ਇਸ ਵੇਲੇ ਆਪਾਂ ਪਠਾਨਕੋਟ ਸੁਜਾਨਪੁਰ ਦੇ ਪਿੰਡ ਫੂਲ ਪਿਆਰਾ ਦੇ ਵਿੱਚ ਮੌਜੂਦ ਹੈਗੇ ਹਾਂ। ਸਭ ਤੋਂ ਪਹਿਲਾਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਇਸ ਇਲਾਕੇ ਦੇ ਵਿੱਚ ਰਾਕਟ ਸ਼ੈਲ ਜਿਹੜਾ ਮਿਲਿਆ ਹੈਗਾ, ਤਾਂ ਇਸ ਮੌਕੇ ਦੇ ਉੱਪਰ ਪੁਲਿਸ ਜਿਹੜੀ ਹੈ ਪਹੁੰਚੀ ਹੈ ਔਰ ਅ, ਸੈਨਾ ਦਾ ਇੰਤਜ਼ਾਰ ਇੱਥੇ ਕੀਤਾ ਜਾ ਰਿਹਾ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੁਹਾਨੂੰ ਕਿ ਇਸ ਵੇਲੇ KRT News Network ਦੇ ਮਾਧਿਅਮ ਰਾਹੀਂ ਦੱਸ ਰਹੇ ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਇੱਕ ਰਾਕਟ ਦਾ ਜਿਹੜਾ ਸ਼ੈਲ ਇੱਥੇ ਮਿਲਿਆ। ਹਾਲਾਂਕਿ ਅ, ਇਹਦੀ ਪੁਸ਼ਟੀ ਜਿਹੜੀ ਨਹੀਂ ਕੀਤੀ ਜਾ ਸਕਦੀ ਕਿ ਇਹ ਰਾਕਟ ਸ਼ੈਲ ਹੈ ਜਾਂ ਜਾਂ ਕੀ ਹੈਗਾ। ਔਰ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜਿਹੜੇ ਅ, ਇੱਥੇ ਅ, ਲੋਕ ਜਿਹੜੇ ਪੂਰੇ ਪਿੰਡ ਵਾਸੀ ਇੱਥੇ ਇਕੱਠੇ ਹੋ ਚੁੱਕੇ ਨੇ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਕਿ ਰਾਕਟ ਸ਼ੈਲ ਜਿਹੜਾ ਇੱਥੇ ਮਿਲਿਆ ਹੈਗਾ। ਤਾਂ ਦੂਸਰੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਲੋਕ ਜਿਹੜੇ ਇੱਥੇ ਇਕੱਠੇ ਹੋ ਚੁੱਕੇ ਨੇ, ਸਥਾਨਕ ਲੋਕ ਜਿਹੜੇ ਇੱਥੇ ਪਹੁੰਚੇ ਨੇ। ਸਥਾਨਕ ਲੋਕਾਂ ਵੱਲੋਂ ਜਿਹੜਾ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ ਸੀਗੀ ਕਿ ਇਸ ਇਲਾਕੇ ਦੇ ਵਿੱਚ ਰਾਕਟ ਸ਼ੈਲ ਮਿਲਿਆ ਔਰ ਇਸ ਜਗ੍ਹਾ ਦੇ ਉੱਪਰ ਚਾਰ ਸੌ ਮੀਟਰ ਦੂਰ ਖੜੇ ਹੋਣ ਦੀ ਜਿਹੜੀ ਆ ਇਜਾਜ਼ਤ ਜਿਹੜੀ ਦਿੱਤੀ ਗਈ ਹੈ। ਇਸ ਕਰਕੇ ਆਪਾਂ ਤੁਹਾਨੂੰ ਦਿਖਾ ਕੇ ਇੱਥੋਂ ਵਾਪਸ ਆ ਰਹੇ ਹਾਂ। ਔਰ ਜਿਹੜੇ ਲੋਕ ਨੇ ਇੱਥੇ, ਤੁਸੀਂ ਦੇਖ ਸਕਦੇ ਹੋ ਕਿ ਕਾਫੀ ਲੋਕ ਇੱਥੇ ਇਕੱਠੇ ਹੋ ਚੁੱਕੇ ਨੇ ਔਰ ਆਰਮੀ ਦਾ ਜਿਹੜਾ ਇੰਤਜ਼ਾਰ ਇੱਥੇ ਕੀਤਾ ਜਾ ਰਿਹਾ। ਔਰ ਤੁਹਾਨੂੰ ਦੱਸ ਦਈਏ ਕਿ ਬੀਤੀ ਰਾਤ ਜਿਹੜਾ ਏਅਰ ਸਟ੍ਰਾਈਕ ਜਿਹੜਾ ਪਾਕਿਸਤਾਨ ਵੱਲੋਂ ਇੱਥੇ ਕੀਤਾ ਗਿਆ ਸੀਗਾ, ਤਾਂ ਉਸ ਵੇਲੇ ਜਿਹੜਾ ਏਅਰ ਡਿਫੈਂਸ ਸਿਸਟਮ ਨੇ ਜਿਹੜਾ ਕੰਮ ਕੀਤਾ ਸੀਗਾ, ਉਸ ਦੇ ਮੌਕੇ ਦੇ ਉੱਪਰ ਜਿਹੜੇ ਇਹ ਪਾਕਿਸਤਾਨ ਵੱਲੋਂ ਜਿਹੜੇ ਮਿਸਾਈਲਾਂ ਜਿਹੜੀਆਂ ਛੱਡੀਆਂ ਗਈਆਂ ਸੀਗਾ, ਉਹਨੂੰ ਧਵਸਤ ਕਰਨ ਵਾਸਤੇ ਜਿਹੜਾ ਇਹ ਕੀਤਾ ਗਿਆ ਸੀਗਾ। ਹੋ ਸਕਦਾ ਕਿ ਇਹ ਰਾਕਟ ਸ਼ੈਲ ਉਸ ਚੀਜ਼ ਦਾ ਹੋਵੇ। ਜਿਹੜਾ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ, ਤੁਸੀਂ ਦੇਖ ਸਕਦੇ ਹੋ ਕਿ ਕਾਫੀ ਲੋਕ ਜਿਹੜੇ ਇੱਥੇ ਮੌਜੂਦ ਹੈਗੇ ਨੇ, ਸਥਾਨਕ ਲੋਕ ਮੌਜੂਦ ਨੇ, ਗੱਲਬਾਤ ਕਰਾਂਗੇ। ਹਾਂਜੀ ਭਾਜੀ, ਇਹ ਕੀ ਹੋਇਆ ਜੀ ਇੱਧਰ?
ਤੇ ਪਤਾ ਚੱਲਿਆ ਸੀ ਥੋੜੀ ਦੇਰ ਪਹਿਲਾਂ ਹੁਣੇ ਕਿ ਇੱਕ ਰਾਤੀ ਜਿਹੜਾ ਬਲਾਸਟ ਹੋਇਆ, ਉਹਦਾ ਇੱਕ ਆਪਣਾ ਕਹਿੰਦੇ ਏਅਰਪੇਟ ਦਾ ਪਿਆ ਹੋਇਆ ਤੇ ਸਮਾਨ, ਤੇ ਉਹਦੇ ਰਿਗਾਰਡਿੰਗ ਜਿਹੜੀ ਹੈ ਇਹਦੇ ਹੁਣ ਪਤਾ ਚੱਲਿਆ ਹੈਗਾ।
ਜੀ। ਤੇ ਪੁਲਿਸ ਪਹੁੰਚੀ ਹੈ ਜੀ ਮੌਕੇ ਤੇ?
ਪੁਲਿਸ ਮੌਕੇ ਤੇ ਹਜੇ ਕੋਈ ਨਹੀਂ ਪਹੁੰਚੀ ਜੀ।
ਤੇ ਆਰਮੀ ਵਗੈਰਾ ਕੁਝ?
ਆਰਮੀ ਕੋਈ ਨਹੀਂ ਹਜੇ ਪਹੁੰਚੀ।
ਓਕੇ। ਸਥਾਨਕ ਲੋਕ ਲੋਕਾਂ ਨਾਲ ਆਪਾਂ ਗੱਲਬਾਤ ਕਰ ਰਹੇ ਸੀਗੇ, ਉਹਨਾਂ ਦਾ ਕਹਿਣਾ ਕਿ ਇੱਥੇ ਕੁਝ ਬੰਬਨੁਮਾ ਚੀਜ਼ ਜਿਹੜੀ ਮਿਲੀ ਹੈ, ਜਿਸ ਤੋਂ ਬਾਅਦ ਇੱਥੇ ਲੋਕ ਜਿਹੜੇ ਇਕੱਠੇ ਹੋਏ ਨੇ। ਉਹ ਪ੍ਰਸ਼ਾਸਨ ਦਾ ਇੱਥੇ ਅਧਿਕਾਰੀ ਜਿਹੜੇ ਪਹੁੰਚਣ ਵਾਲੇ ਨੇ ਥੋੜੀ ਦੇਰ ਬਾਅਦ, ਆਪਾਂ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ। ਤੁਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ, ਕਾਫੀ ਲੋਕ ਜਿਹੜੇ ਇੱਥੇ ਪਹੁੰਚੇ ਹੋਏ ਨੇ। ਔਰ ਬੀਤੀ ਰਾਤ ਜਿਹੜਾ ਕਾਫੀ ਜ਼ਿਆਦਾ ਜਿਹੜਾ ਹਮਲਾ, ਜਿਹੜਾ ਏਅਰ ਸਟ੍ਰਾਈਕ ਜਿਹੜਾ ਪਾਕਿਸਤਾਨ ਵੱਲੋਂ ਇੱਥੇ ਕੀਤਾ ਗਿਆ ਸੀਗਾ ਪਠਾਨਕੋਟ ਦੇ ਵਿੱਚ ਏਅਰਬੇਸ ਦੇ ਉੱਪਰ, ਔਰ ਉਸ ਤੋਂ ਬਾਅਦ ਜਿਹੜਾ ਬੰਬਨੁਮਾ ਚੀਜ਼ ਮਿਲਣ ਤੋਂ ਬਾਅਦ ਦਹਿਸ਼ਤ ਦਾ ਮਾਹੌਲ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਬਣਿਆ ਹੋਇਆ। ਤੁਸੀਂ ਜੁੜੇ ਰਹੋ KRT ਨਿਊਜ਼ ਦੇ ਨਾਲ।